ਬਾਏ ਕਰੋ, ਫੇਰ ਕਰੋ। ਕਰੋ। ਧੰਨ ਧੰਨ। ਇੱਧਰ, ਇੱਥੇ ਮੱਥਾ ਟੇਕੋ ਕਿਵੇਂ। ਧੰਨ ਧੰਨ ਗੁਰੂ ਰਾਮਦਾਸ ਜੀ ਕਰੋ। ਇੱਧਰ ਕਰੋ, ਇੱਧਰ ਫਿਰ। ਨਵੂ, ਕਿਹਦੀ ਰੀਸ ਹੋ ਰਹੀ ਹੈ? ਪਾਪਾ ਦੀ ਰੀਸ ਹੋ ਰਹੀ ਹੈ। ਨਵੂ, ਨਵੂ, ਇੱਧਰ ਆ ਜਾਓ, ਇੱਧਰ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਸੋ ਦੇਖੋ ਗੁਰਮੁਖ ਪਿਆਰਿਓ, ਅੱਜ ਦਾ ਜਿਹੜਾ ਮੌਸਮ ਹੈ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਤੇ ਅੱਜ ਸਾਡੀ ਗੁੜੀਆ ਆਨੰਦ ਲੈ ਰਹੀ ਹੈ ਮੌਸਮ ਦਾ। ਪ੍ਰੋਗਰਾਮ ਤੋਂ ਆਏ ਸੀ ਤੇ ਕਹਿੰਦੀ ਬਾਹਰ ਲੈ ਕੇ ਚੱਲੋ ਪਾਪਾ।